ਭਾਰਤੀ ਸੱਭਿਅਤਾ ਲੋਕਾਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਹਾਵੀ ਹੋਈ ਹੈ। ਵਿਦੇਸ਼ਾਂ ਦੇ ਵਿੱਚ ਲੋਕ ਜਿਹੜੇ ਨੇ ਗੁਣਗਾਨ ਕਰਦੇ ਨੇ, ਸਨਾਤਨ ਧਰਮ ਦੀ ਪ੍ਰਚਾਰ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਿਉਂਕਿ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੈ ਕਿ ਭਾਰਤੀ ਸੱਭਿਅਤਾ ਵਿਦੇਸ਼ਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਪ੍ਰਚਾਰਿਤ ਹੋ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਤੇ ਨਾ ਕਿਤੇ ਵੀਡੀਓ ਤੁਹਾਡਾ ਦਿਲ ਵੀ ਜਿੱਤ ਲੇਗੀ ਕਿ ਭਾਰਤੀ ਸੰਸਕ੍ਰਿਤੀ ਜਿਹੜੀ ਹੈ ਉਹ ਵਿਦੇਸ਼ਾਂ ਦੇ ਵਿੱਚ ਲੋਕ ਨੇ ਜਿਹੜੇ ਮੂਲ ਮੰਤਰ ਗਾ ਰਹੇ ਨੇ। ਤੇ ਕਹਿ ਸਕਦੇ ਹਾਂ ਵੀ ਇਹ ਵੀਡੀਓ ਜਿਹੜੀ ਆ ਉਹ ਅਫਰੀਕਾ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਅਫਰੀਕੀ ਲੋਕ ਨੇ ਜਿਹੜੇ ਉਹ ਗੁਣਗਾਨ ਕਰ ਰਹੇ ਨੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਆਓ ਵੀਡੀਓ ਦੇਖਦੇ ਹਾਂ।
वक्रतुण्ड महाकाय सूर्यकोटि समप्रभा।
ਲਓ ਜੀ, ਦੇਖੋ ਤੁਸੀਂ, ਇਹ ਗਣੇਸ਼ ਦਾ ਮੂਲ ਮੰਤਰ ਜਿਹੜਾ ਇਹ ਗਾ ਰਹੇ ਨੇ। ਕਿਸ ਕਦਰ ਲੀਨ ਹੋਏ ਪਏ ਨੇ ਭਗਤੀ ਦੇ ਵਿੱਚ, ਉਹ ਵੀ ਦੇਖੋ ਤੁਸੀਂ, ਹਨਾ। ਸਾਰੇ ਹੀ ਜਿਹੜੇ ਅਫਰੀਕੀ ਨੇ ਤੇ ਅਫਰੀਕਾ ਦੇ ਵਿੱਚ ਇਹ ਜਿਹੜੀ ਹੈ ਸਭਾ ਚੱਲ ਰਹੀ ਸੀ ਜਿੱਥੇ ਇਹ ਗੁਣਗਾਨ ਕੀਤਾ ਜਾ ਰਿਹਾ, ਦੇਖੋ ਤੁਸੀਂ।
गं गणपतये नमो नमः। श्रीसिद्धिविनायक नमो नमः। अष्टविनायक नमो नमः।
ਕਿਤੇ ਨਾ ਕਿਤੇ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੀਆਂ ਰਹਿੰਦੀਆਂ ਨੇ ਤੇ ਲੋਕਾਂ ਦਾ ਦਿਲ ਵੀ ਜਿੱਤਦੀਆਂ ਨੇ। ਆ ਵੀਡੀਓ ਤੁਹਾਡਾ ਵੀ ਦਿਲ ਜਿੱਤ ਰਹੀ ਹੋਏਗੀ। ਤਾਂ ਤੁਸੀਂ ਵੀ ਦੇਖੀ ਹੈ ਇਹ ਵੀਡੀਓ, ਕਿਵੇਂ ਭਗਤੀ ਦੇ ਵਿੱਚ ਲੀਨ ਹੋਏ ਪਏ ਨੇ ਤੇ ਕਿੰਨਾ ਗੁਣਗਾਨ ਜਿਹੜਾ ਪ੍ਰਚਾਰ ਹੈ ਉਹ ਵਿਦੇਸ਼ਾਂ ਤੱਕ ਹੋ ਰਿਹਾ। ਅਫਰੀਕੀ ਨੇ ਸਾਰੇ ਤੇ ਜਿਹੜਾ ਪ੍ਰਚਾਰ ਕਰ ਰਹੇ ਨੇ, ਗੁਣਗਾਨ ਕਰ ਰਹੇ ਨੇ, ਉਹ ਸਨਾਤਨ ਧਰਮ ਦਾ ਕਰ ਰਹੇ ਨੇ। ਤਾਂ ਦੇਸ਼ਾਂ ਵਿਦੇਸ਼ਾਂ 'ਚ ਚਰਚਾ ਹੋਈ ਪਈ ਹੈ, ਕਿੰਨੇ ਭਗਤ ਨੇ ਜਿਹੜੇ ਉਹ ਪਰੇ ਤੋਂ ਪਰੇ ਨੇ। ਤਾਂ ਦੋਸਤੋ, ਤੁਸੀਂ ਇਸ ਭਗਤੀ ਦਾ ਅੰਦਾਜ਼ਾ ਲਾ ਸਕਦੇ ਹੋ, ਬਿਲਕੁਲ ਲੀਨ ਹੋਏ ਪਏ ਨੇ ਭਗਤੀ ਦੇ ਵਿੱਚ ਤੇ ਕਿਵੇਂ ਡੁੱਬੇ ਪਏ ਨੇ ਉਸ ਭਗਤੀ ਦਾ ਗੁਣਗਾਨ ਕਰਦੇ ਹੋਏ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਤੁਸੀਂ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।